11 ਤੋਂ 1200 ਘੰਟਾ ਟਰੈਕਟਰ ਚੱਲਿਆ, 30,000 ਮਾਣ ਤਾਣ ਹੋ ਜੂ, ਮਤਲਬ ਅਖੀਰ ਖਿੱਚੀ ਨਹੀਂ ਇੱਥੇ।
ਹਾਂ, ਹੋਰ ਕਰ ਦਾਂਗੇ, ਤੇਰੀ ਵੀਡੀਓ ਦੇਖ ਕੇ ਆਵੇ।
ਅਖੀਰ ਖਿੱਚੀ ਨਹੀਂ ਅਜੇ, ਚੱਲਿਆ ਵੀ ਥੋੜਾ ਲੱਗਦਾ ਟਰੈਕਟਰ ਇਹ।
ਸਾਰਾ ਰੀਜਨਲ ਆ ਜੀ ਬਾਹਲਾ। ਆ ਮਗਰੈਟ ਮਗਰੂਟ ਦਿਖਾ ਦਿਓ, ਪਿੱਛੋਂ ਦਿਖਾ। 11 1200 ਘੰਟਾ ਰੀਜਨਲ ਚੱਲੇ ਜੀ।
ਠੀਕ ਹੈ, 6 ਲੱਖ 70।
ਹੋਰ ਕਰ ਦਾਂਗੇ ਮਾਨਤਾਨ, ਵੀਡੀਓ ਦੇਖ ਕੇ ਆਵੇ ਤੇਰੀ ਕੋਈ, ਹੋਰ ਫੁੱਲ ਮਾਨਤਾਨ ਕਰ ਦਾਂਗੇ।
ਠੀਕ ਹੈ, ਜੇ ਆਪਾਂ ਗੱਲ ਕਰੀਏ ਯਾਰ 65 ਪੂੰਟ ਦਾ ਕਰਦੇ ਸਿੱਧਾ ਹੋ ਜੂ, 40,000 ਮਾਨਤਨ ਹੋ ਜੂ, 60 ਦਾ ਹੀ ਹੋ ਜੂ।
ਕਰ ਦਾਂਗੇ, 60,000 ਦਾ ਹੀ ਦੇ ਦਾਂਗੇ। ਹਾਂ, ਤੇਰੀ ਵੀਡੀਓ ਦੇਖ ਕੇ ਆਵੇ ਬੰਦਾ।
ਠੀਕ ਹੈ, 60 ਦਾ ਹੋ ਜੂ, 35,000 ਰੁਪਏ ਮਾਣ ਤਾਨ ਹੋ ਜੂ ਟਰੈਕਟਰ ਦੇ ਵਿੱਚ। ਠੀਕ ਆ ਲੋ ਤੋਂ ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਇਸ ਵਾਰ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਨਾਲ ਆਪਣੇ ਵੀਰ ਕਾਲਾ।
ਸਤਿ ਸ੍ਰੀ ਅਕਾਲ ਬਾਈ।
ਹੋਰ ਕਾਲੇ, ਕੀ ਹਾਲ ਚਾਲ ਆ ਬਾਈ?
ਹਾਂ, ਵਧੀਆ ਜੀ, ਤੁਸੀਂ ਦੱਸੋ।
ਤੇ ਟਰੈਕਟਰ ਕਿੰਨੇ ਲੈ ਕੇ ਆਏ ਕਾਲੇ ਇੱਥੇ?
ਅੱਜ 6-7 ਲਾਏ ਜੀ।
6 ਤੋਂ 7 ਟਰੈਕਟਰ ਆ ਤੇ ਸੱਤੇ ਮੈਨੂੰ ਲੱਗਦਾ ਹੈ ਵੀ ਪੂਰੀ ਮਾਰਕੀਟ ਵਾਲੇ ਆ ਨਾ ਟਰੈਕਟਰ,
ਹਾਂ, ਵਧੀਆ, 855, ਵਧੀਆ ਚੰਗੇ ਟਰੈਕਟਰ ਆ, ਪੰਜਾਬ ਨੰਬਰ।
ਚੰਗੇ ਟਰੈਕਟਰ ਆ ਤੇ ਨਾਲ ਬਣੇ ਰਹੋ, ਸਾਰੇ ਦਿਖਾਵਾਂਗੇ। ਕਾਲੇ, ਇਹਦੇ ਬਾਰੇ ਦੇਈਂ ਜਾਣਕਾਰੀ, ਕਿੰਨਾ ਮਾਡਲ ਆ, ਕੀ ਗੱਲਬਾਤ ਆ ਇਹ 'ਚ?
ਇਹ 2021 ਮਾਡਲ ਆ ਜੀ, ਪਿਓਰ PB 13 Sangrur number ਆ, ਨਗਦ ਕੈਸ਼ ਆ।
ਹਾਂਜੀ, ਨਗਦ ਕੈਸ਼ ਆ। ਜਿਹੜੇ ਹਿਸਾਬ ਨਾਲ ਇੰਜਣ ਕਾਲੇ ਚਮਕਦਾ ਇਹਦਾ ਯਾਰ, ਚੱਲਿਆ ਵੀ ਥੋੜਾ ਲੱਗਦਾ ਟਰੈਕਟਰ ਇਹ।
ਸਾਰਾ ਰੀਜਨਲ ਆ ਜੀ ਬਾਹਲਾ। ਆ ਮਗਰੈਟ ਮਗਰੂਟ ਦਿਖਾ ਦਿਓ, ਪਿੱਛੋਂ ਦਿਖਾ। 11 1200 ਘੰਟਾ ਰੀਜਨਲ ਚੱਲੇ ਜੀ।
ਠੀਕ ਹੈ, 11 1200 ਘੰਟਾ ਓਰੀਜਨਲ ਟਰੈਕਟਰ ਚੱਲਿਆ ਵਾ। ਟਰੈਕਟਰ ਪਿਆ ਮਿੱਤਰੋ ਪੂਰਾ ਚੰਗਾ, ਰੰਗ ਰੁੰਗ ਯਾਰ ਪੂਰਾ ਚੰਗਾ ਪਿਆ ਟਰੈਕਟਰ ਦਾ।
ਚੰਗਾ ਬਾਹਰ ਪਰਚੀਆਂ ਪੁਰਚੀਆਂ ਉਵੇਂ ਹੀ ਪਈਆਂ।
ਇਹ ਮਾਡਲ ਹੀ 21 ਆ ਜੇ ਆਪਾਂ ਗੱਲ ਕਰੀਏ ਕਿ ਨਹੀਂ ਕਾਲੇ, ਮਾਡਲ ਹੀ 21 ਆ, ਕੰਡੀਸ਼ਨ ਤਾਂ 23 24 ਵਾਲੀ ਆ ਜਾਂ ਟਰੈਕਟਰ ਦੀ।
ਹਾਂ, ਸੰਗਰੂਰ ਦੇ ਟਰੈਕਟਰ ਵੈਸੇ ਹੀ ਚੰਗੇ ਹੁੰਦੇ ਆ।
ਠੀਕ ਹੈ, ਸੰਗਰੂਰ ਦੇ ਚੰਗੀ ਹੁੰਦੇ ਆ।
ਪਿੱਛੋਂ ਪਿੱਛੋਂ ਦਿਖਾ ਦਿਓ।
ਠੀਕ ਹੈ, ਤੇ ਟਰੈਕਟਰ ਪਿਆ ਪਿੱਛੋਂ ਵੀ ਸਾਫ ਪਿਆ ਪੂਰਾ ਟਰੈਕਟਰ।
ਹਾਂ, ਚੰਗਾ ਟਰੈਕਟਰ ਹੈ ਜੀ,
PB 13 number ਦੇ ਵਿੱਚ ਆ, 16 9 28 ਦੇ ਟਾਇਰ ਲੱਗੇ ਆ, ਮਗਰ ਟਾਇਰ ਤਾਂ ਨਾਲ ਦੀ ਆ ਟਰੈਕਟਰ ਦੇ।
ਨਾਲ ਦੀ ਹੈ ਜੀ ਸਾਰਾ।
11 1200 ਘੰਟਾ ਚੱਲਿਆ, PB 13 number ਦੇ ਵਿੱਚ ਆ। ਡਿਮਾਂਡ ਰੱਖੀ ਆ ਕਾਲੇ ਨੇ 6,70,000। ਕਿੰਨੇ ਕੁ ਦਾ ਹੋ ਜੂ ਮੌਕੇ ਜਿਹੇ ਤੇ?
ਇਹ ਚੋਂ 30,000 ਡਿਸਕਾਊਂਟ ਕਰ ਦਾਂਗੇ, 6,40,000 ਦਾ ਦੇ ਦਾਂਗੇ।
6,40,000 ਦਾ ਹੋ ਜੂ ਮਿੱਤਰੋ, 30,000 ਮਾਨਤਾ ਹੋ ਜੂ।
ਚੰਗਾ ਟਰੈਕਟਰ ਆ ਪੂਰਾ।
11 ਤੋਂ 1200 ਘੰਟਾ ਟਰੈਕਟਰ ਚੱਲਿਆ, 30,000 ਮਾਣ ਤਾਣ ਹੋ ਜੂ, ਮਤਲਬ ਅਖੀਰ ਖਿੱਚੀ ਨਹੀਂ ਇੱਥੇ, ਅਖੀਰ ਖਿੱਚੀ ਨਹੀਂ ਅਜੇ।
ਹਾਂ, ਹੋਰ ਕਰ ਦਾਂਗੇ, ਤੇਰੀ ਵੀਡੀਓ ਦੇਖ ਕੇ ਆਵੇ, ਮਾਣ ਤਾਣ ਹੋਰ ਕਰ ਦਾਂਗੇ।
ਠੀਕ ਹੈ, ਤੇ ਅੱਗੇ 60 55 ਆ ਗਿਆ ਜਹਾਜ਼, ਇਹ ਵੀ 21 ਆ।
ਇਹ 2021 ਮਾਡਲ ਆ ਬਾਈ ਜੀ। ਹਾਂ, ਇਹ ਸਾਡਾ ਲੋਕਲ ਮਾਨਸਾ ਨੰਬਰ ਆ, ਨਗਦ ਕੈਸ਼ ਹੈ ਇਹ ਵੀ।
ਲੈ ਵੀ ਮਿੱਤਰੋ, 21 ਮਾਡਲ ਆ, ਮਾਨਸਾ ਦਾ ਨੰਬਰ ਆ, ਨਗਦ ਕੈਸ਼ ਆ, ਟਾਇਰ ਇਹਦੇ ਵੀ ਨਾਲ ਦੇ ਹੋਣਗੇ।
ਪੂਰੇ ਚੰਗੇ ਘਰੋਂ ਆਇਆ, ਨਾਲ ਦੀ ਚੰਗੇ ਘਰੋਂ ਆਇਆ ਇਹਦਾ, ਆਪਾਂ ਘਰੋਂ ਹੀ ਲਿਆਂਦਾ। ਫੁੱਲ ਚੰਗਾ ਟਰੈਕਟਰ ਆ ਜੀ।
ਠੀਕ ਹੈ, ਫੁੱਲ ਚੰਗਾ ਟਰੈਕਟਰ ਆ ਤੇ ਰੰਗ ਰੁੰਗ ਇਹਦਾ ਵੀ ਪਿਆ ਯਾਰ ਪੂਰੀ ਟਰੈਕਟਰ ਦਾ। ਇਹ ਕਿੰਨਾ ਕੁ ਚੱਲਿਆ?
ਹਾਂ, ਪੂਰਾ ਫੁੱਲ ਚੰਗਾ ਟਰੈਕਟਰ ਆ, 2021 ਮਾਡਲ ਆ, PB 31 ਮਾਨਸਾ ਨੰਬਰ ਆ।
ਚੱਲਿਆ ਕਿੰਨਾ ਕੁ ਇਹ? ਇਹ ਕਿੰਨਾ ਕੁ ਚੱਲਿਆ ਵਾ?
ਇਹ ਵੀ 1000 1100 ਘੰਟਾ ਚੱਲਿਆ।
1000 1100 ਘੰਟਾ ਇਹ ਚੱਲਿਆ, 21 ਮਾਡਲ ਆ, ਮਾਨਸਾ ਦਾ ਨੰਬਰ ਆ, ਪਾਵਰ ਸਟੀਅਰਿੰਗ, ਬਾਕੀ ਯਾਰ ਪਤਾ ਹੀ ਆ ਸਭ ਨੂੰ, 60 HP ਚ ਆ।
ਹਾਂਜੀ,
6,95,000 ਰੁਪਇਆ ਕਿੰਨੇ ਦਾ ਹੋ ਜੂ?
ਇਹ 6,70,000 ਦਾ ਦੇ ਦਾਂਗੇ, ਹੋਰ ਕਰ ਦਾਂਗੇ ਮਾਣ ਤਾਣ, ਵੀਡੀਓ ਦੇਖ ਕੇ ਆਵੇ ਤੇਰੀ ਕੋਈ, ਹੋਰ ਫੁੱਲ ਮਾਨਤਾਨ ਕਰ ਦਾਂਗੇ।
6,70,000। ਠੀਕ ਹੈ, ਜੇ ਆਪਾਂ ਗੱਲ ਕਰੀਏ ਯਾਰ 65 ਪੂੰਟ ਦਾ ਕਰਦੇ ਸਿੱਧਾ ਹੋ ਜੂ, 40,000 ਮਾਨਤਨ ਹੋ ਜੂ, 60 ਦਾ ਹੀ ਹੋ ਜੂ।
ਕਰ ਦਾਂਗੇ, 60,000 ਦਾ ਹੀ ਦੇ ਦਾਂਗੇ। ਹਾਂ, ਤੇਰੀ ਵੀਡੀਓ ਦੇਖ ਕੇ ਆਵੇ ਬੰਦਾ।
ਠੀਕ ਹੈ, 60 ਦਾ ਹੋ ਜੂ, 35,000 ਰੁਪਇਆ ਮਾਣ ਤਾਣ ਹੋ ਜੂ ਟਰੈਕਟਰ ਦੇ ਵਿੱਚੋਂ।
ਫੁੱਲ ਨਵਾਂ ਟਰੈਕਟਰ ਆ, ਜਿਹਨੂੰ ਨਵਿਆਂ ਚ ਕਹਿੰਦੇ ਹੁੰਦੇ ਆ, ਫੁੱਲ ਨਵਾਂ।
ਸਕਰੀਨਸ਼ਾਟ ਦਿਖਾ ਦਿਓ ਯਾਰ, ਫੁੱਲ ਨਵਾਂ ਟਰੈਕਟਰ ਆ, ਵੀਡੀਓ ਦੇਖ ਕੇ ਆ ਜਿਓ, ਫਾਇਦਾ ਲੈ ਜਿਓ।
ਹਾਂਜੀ, ਹਾਂ ਆ ਲੋਨ ਕਰਾਉਣਾ, ਲੋਨ ਵੀ ਕਰਵਾ ਦਾਂਗੇ, ਪੁਰਾਣਾ ਵੀ ਵਿੱਚ ਕੱਟ ਲਾਂਗੇ।
ਪੁਰਾਣਾ ਕੱਟ ਲੇਗਾ ਵਿੱਚ? ਠੀਕ ਹੈ, ਪੁਰਾਣਾ ਵੀ ਕੱਟਿਆ ਜੋ, ਲੋਨ ਦੀ ਸੁਵਿਧਾ ਵੀ ਹੈਗੀ ਆ। ਤੇ ਹੁਣ ਜੇ ਕੋਈ ਵੀਰ ਭਾ ਦਾ ਕਿਰਲੋਸਕਰ ਇੰਜਨ ਆ ਨਾ ਇਹ?
ਆ ਇਹ ਕਿਰਲੋਸਕਰ ਇੰਜਣ ਆ, ਚਿੱਪ ਵਾਲੀ ਕਾਪੀ ਹੈ।
ਠੀਕ ਹੈ, ਮਾਡਲ ਕਿੰਨਾ ਇਹ?
ਮਾਡਲ 2011 ਗਾ ਤੇ
2011 ਮਾਡਲ ਆ, ਠੀਕ ਹੈ, ਦੂਜੇ ਨਾਮ ਆ,
ਸੈਕੰਡ ਓਨਰ ਆ। 80 ਪੈਸੇ ਟਾਇਰ ਆ, ਚੰਗਾ ਟਰੈਕਟਰ ਆ, ਫੁੱਲ ਚੰਗਾ।
ਠੀਕ ਹੈ,
ਹਾਂ, ਚਲਾਈ ਚਲੂਈ ਦਾ ਬਹੁਤ ਚੰਗਾ ਟਰੈਕਟਰ ਆ।
ਚਲਾਈ ਦਾ ਪੂਰਾ ਚੰਗਾ, ਚਿੱਪ ਵਾਲੀ ਕਾਪੀ ਆ, 11 ਮਾਡਲ ਤੇ ਨੰਬਰ ਪੰਜਾਬ।
ਹਾਂਜੀ, ਨੰਬਰ 50।
ਠੀਕ ਹੈ, PB number ਦੇ ਵਿੱਚ ਆ। 3,65,000 ਰੁਪਏ ਡਿਮਾਂਡ ਕਰੀ ਬੈਠਾ, ਕਿੰਨੇ ਦਾ?
ਇਹ 3.5 ਲੱਖ ਦਾ ਦੇ ਦਾਂਗੇ,
3.5 ਲੱਖ ਦਾ। ਬਾਕੀ ਯਾਰ ਮੌਕੇ ਤੇ ਹੋ ਜੂ ਮਾਨਤਾਨ, ਹੋਰ ਵੀ ਹੋ ਜੂ।
ਹੋਰ ਕਰ ਦਾਂਗੇ ਮਾਣ ਤਾਣ ਮੌਕੇ ਤੇ।
ਤੇ ਆ 60,
ਇਹ 60, ਹਾਂ, ਉਹ ਆਪਣੇ ਨਾਲ ਆ ਬੰਦਾ ਜਿਹੜਾ ਉਹਦਾ ਹੈ। ਇਹ RJ number ਆ ਜੀ, ਰਾਜਸਥਾਨ ਨੰਬਰ, 2010 ਮਾਡਲ ਆ।
ਠੀਕ ਹੈ, ਠੀਕ ਹੈ, ਰਾਜਸਥਾਨ ਨੰਬਰ ਆ, 10 ਮਾਡਲ ਆ, ਟਾਇਰ ਅੱਧੇ ਇੱਕ ਪਏ ਆ, ਅੱਧੇ ਟਾਇਰ ਮੰਨ ਕੇ ਆ ਜਿਓ, 10 ਮਾਡਲ ਦੇ ਵਿੱਚ ਆ।
ਅੱਧੇ ਕੁ ਮੰਨ ਲਓ। ਹਾਂ ਹਾਂ ਹਾਂਜੀ, ਲਿਖੀ ਨਹੀਂ ਮੈਨੂੰ ਲੱਗਦਾ ਹਜੇ, ਭੁੱਲ ਭੱਲ ਗਏ।
ਤੇ ਡਿਮਾਂਡ ਮੁੰਡੇ ਦੀ ਯਾਰ ਲਿਖੀ ਹੋਈ ਨਹੀਂ ਤੁਸੀਂ ਕਿਤੇ। ਠੀਕ ਹੈ, ਭੁੱਲ ਭੱਲ ਗਿਆ, ਡਿਮਾਂਡ ਨਹੀਂ ਲਿਖੀ, ਇਹ ਵੀ ਮਿਲ ਜੂ।
ਹਾਂ,
ਇਧਰਲੇ ਪਾਸੇ ਕਾਲੇ ਯਾਰ ਦਾ ਆ ਗਿਆ ਫਾਰਮ ਟਰੈਕ 50 ਦਾ। ਕਾਲੇ ਕਿੰਨਾ ਮਾਡਲ ਆ ਇਹ?
ਇਹ ਬਾਈ ਜੀ 1999 ਮਾਡਲ ਆ, PB 13 Sangrur number ਆ, ਟਾਇਰ ਜਮਾ ਨਵੇਂ ਨੇ, 90 ਪੈਸੇ ਮੰਨ ਲਓ ਟਾਇਰ ਗੁੱਡੀਅਰ ਦੇ।
ਹਾਂਜੀ, ਟਾਇਰ 90 ਪੈਸੇ ਟਾਇਰ ਨੇ ਗੁੱਡੀਅਰ ਦੇ, ਤੇ ਸੰਗਰੂਰ ਦਾ ਨੰਬਰ ਹੈ ਇਹਦਾ ਵੀ।
ਹਾਂ ਹਾਂਜੀ,
99 ਮਾਡਲ ਆ ਟਰੈਕਟਰ, ਡਿਮਾਂਡ ਹੈਗੀ ਇਹਦੀ 1,48,000 ਰੁਪਇਆ ਕਾਲੇ।
ਇਹ ਬਾਈ ਜੀ 1,30,000 ਦਾ ਦੇ ਦਾਂਗੇ।
ਠੀਕ ਹੈ,
ਟਾਇਰ ਸਮਾਨ ਸਮੂਨ ਲੱਗਿਆ ਲਾਲ, ਨਵੇਂ ਟਾਇਰ ਨੇ।
1,30,000 ਦਾ ਮਿਲ ਜੂ ਮਿੱਤਰੋ ਮੌਕੇ ਤੇ।
ਹਾਂਜੀ,
ਬਾਕੀ ਟਾਇਰ ਕੰਡੀਸ਼ਨ, ਇੰਜਨ ਗੇਅਰ ਦਾ ਕਿਵੇਂ ਆ, ਚਲਾਈ ਨੂੰ ਟਰੈਕਟਰ ਚੰਗਾ ਪਿਆ?
ਇੰਜਨ ਗੇਅਰ ਦਾ ਫੁੱਲ ਚੰਗਾ ਹੀ ਪਾਉਂਦਾ, ਚਲਾ ਕੇ ਬਾਹ ਕੇ ਲਿਜਾ ਸਕਦਾ।
ਠੀਕ ਹੈ, ਤੇ ਇਹਦੇ ਬਾਰੇ ਪਾ ਚਾਨਣਾ ਹੁਣ।
ਹਾਂਜੀ, ਇਹ ਬਾਈ ਜੀ 2017 ਮਾਡਲ ਆ, PB, ਹਾਂ, PB 13 Sangrur number ਆ।
ਨਵੇਂ ਟਾਇਰ ਆ। ਠੀਕ ਹੈ, 17 ਮਾਡਲ ਆ।
ਹਾਂ, ਪਹਿਲੇ ਫਸਟ ਓਨਰ ਆ, ਚੰਗਾ ਟਰੈਕਟਰ ਆ ਪੂਰਾ, ਕਨੋਪੀ ਛਤਰੀ ਨਵੀਂ ਲਵਾਈ ਆਪਾਂ।
ਠੀਕ ਹੈ, 17 ਮਾਡਲ ਆ ਮਿੱਤਰੋ, ਪਹਿਲੇ ਨਾਮ ਆ ਤੇ ਸੋਨਾਲੀਕਾ ਟਰੈਕਟਰ ਤੇ PB 13 Sangrur ਦਾ ਨੰਬਰ ਆ ਟਰੈਕਟਰ ਦਾ।
ਹਾਂ
ਟਰੈਕਟਰ ਪਿਆ ਪੂਰਾ ਚੰਗਾ, ਲੋਨ ਦੀ ਸੁਵਿਧਾ ਹੈਗੀ ਆ, ਪੁਰਾਣਾ ਤੁਹਾਡਾ ਵਿੱਚ ਕੱਟਿਆ ਜਾਊਗਾ।
ਹਾਂ ਹਾਂਜੀ,
ਤੇ ਇਹਦੀ ਡਿਮਾਂਡ ਹੈਗੀ ਆ 4,73,000 ਰੁਪਿਆ।
ਇਹ 4.5 ਲੱਖ ਦਾ ਦੇ ਦਾਂਗੇ,
4.5 ਲੱਖ ਦਾ ਟਰੈਕਟਰ ਮਿੱਤਰੋ ਮਿਲ ਜੂ।
ਬਾਕੀ ਮਾਣ ਤਾਣ ਹੋਰ ਕਰ ਦਾਂਗੇ ਮੌਕੇ ਤੇ।
ਮਾਨਤਾ ਜਿਹੜਾ ਮੌਕੇ ਤੇ ਹੋਰ ਵੀ ਹੋ ਜੂ, ਕੇਰਾਂ ਇਹਦੇ ਚੋਂ 23,000 ਰੁਪਇਆ ਮਾਨਤਾ ਕਰਿਆ।
ਹਾਂ
ਬਾਕੀ ਯਾਰ ਪੜਾਕਾ ਮੌਕੇ ਤੇ ਆ ਕੇ ਜਿਵੇਂ ਮਰਜ਼ੀ ਪਵਾ ਲਿਓ। ਤੇ ਪਲਾਟ ਨੰਬਰ ਕਿੰਨਾ ਹੈਗਾ ਆਪਣਾ?
ਹਾਂਜੀ, ਇਹ ਪਲਾਟ ਨੰਬਰ 3 ਹੈ ਜੀ, ਜਦੋਂ ਹਾਂ ਮੌੜ ਰੋਡ ਦੇ ਉੱਪਰ।
ਠੀਕ ਹੈ, ਚੌਂਕ ਉਧਰਲੇ ਪਾਸੇ ਆ। ਜੇ ਆਪਾਂ ਗੱਲ ਕਰੀਏ, ਜਦੋਂ ਤੁਸੀਂ ਮੌੜਾਂ ਤੋਂ ਆਓਗੇ ਮਿੱਤਰੋ, ਪਹਿਲਾਂ ਮੰਡੀ ਇਹਨਾਂ ਤੋਂ ਹੀ ਆਉਂਦੀ ਆ ਉਧਰ ਆਉਂਦਿਆਂ ਨੂੰ।
ਹਾਂ, ਇਹਨਾਂ ਦੀ, ਹਾਂ, ਚੌਂਕ ਤੋਂ ਤੀਜਾ, 3 ਨੰਬਰ ਪਲਾਟ ਆਪਣਾ।
ਚੌਂਕ ਤੋਂ 3 ਨੰਬਰ ਪਲਾਟ ਆ। ਤੇ ਦੱਬ ਕੇ ਹੁਣ ਵੀਡੀਓ ਕਰ ਦਿਓ ਸ਼ੇਅਰ।
ਹਾਂ,
ਤੇ ਕਾਲੇ ਕੰਟੈਕਟ ਨੰਬਰ ਕਿੰਨਾ ਆਪਣਾ ਬਾਈ?
ਕੰਟੈਕਟ ਨੰਬਰ ਆਈ ਆਪਣਾ 78883 66007, ਪਿੰਡਾ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਹਾਂਜੀ, ਨੇੜੇ ਮੌੜ ਮੰਡੀ ਆ। ਤੇ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ ਮਿੱਤਰੋ, ਚੱਕ ਕੇ ਲਾ ਲਿਓ ਤੇ ਦੱਬ ਕੇ ਕਰ ਦਿਓ ਵੀਡੀਓ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ। ਸੋ ਸਮਾਂ ਦੇਣ ਲਈ ਵੀ ਕਾਲੇ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ, ਧੰਨਵਾਦ।